ਸਾਰੇ ਟਾਈਗਰ ਪੰਜਾਬ ਨਿਊਜ਼ ਚੈਨਲ ਦੇਖਣ ਵਾਲਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਹੀ ਹੈ, ਆਏ ਦਿਨ ਨਵੀਂ ਨਵੀਂ ਇੱਕ ਵਿਚਾਰ ਚਰਚਾ ਦੇ ਨਾਲ ਆਪਾਂ ਸਤਨਾਮ ਜੀ ਨਾਲ ਮਿਲਦੇ ਰਹਿੰਦੇ ਹਾਂ। ਅੱਜ ਫੇਰ ਪਹੁੰਚੇ ਆ ਸਤਨਾਮ ਜੀ ਆਪਣੇ ਸਟੂਡੀਓ ਵਿੱਚ, ਮਿਲਾਉਂਦੇ ਹਾਂ ਤੁਹਾਨੂੰ। ਸਤਿ ਸ਼੍ਰੀ ਅਕਾਲ ਸਤਨਾਮ ਜੀ।
ਸਾਰੇ ਟਾਈਗਰ ਪੰਜਾਬ ਚੈਨਲ ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ ਜੀ ਅਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਨਾਮ ਜੀ, ਅੱਜ ਇੱਕ ਹੁਣੇ ਹੁਣੇ ਸੂਚਨਾ ਮਿਲੀ ਹੈ।
ਜੀ।
ਸੂਚਨਾ ਕੀ ਹੈ? ਗੰਭੀਰ ਮੁੱਦਾ।
ਹੂੰ।
ਮੁੱਦਾ ਇਹ ਹੈ ਜੀ, ਕੈਬਨਿਟ ਮੰਤਰੀ ਅਕਾਲੀ ਦਲ ਦੇ ਟਾਈਮ ਤੇ ਸੀਗੇ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ,
ਹੂੰ।
ਉਹਨਾਂ ਕੋਲ ਜੈਡ ਸਿਕਿਉਰਿਟੀ ਸੀ।
ਹੂੰ।
ਅੱਜ ਪੰਜਾਬ ਸਰਕਾਰ ਨੇ ਉਹ ਜੈਡ ਸਿਕਿਉਰਿਟੀ ਵਾਪਸ ਲੈ ਲਈ ਹੈ।
ਹੂੰ। ਹੂੰ।
ਉਹ ਸਿਕਿਉਰਿਟੀ ਵਾਪਸ ਲੈਣ ਕਰਕੇ ਸੁਖਬੀਰ ਸਿੰਘ ਬਾਦਲ, ਜਿਹੜੇ ਉਪ ਮੁੱਖ ਮੰਤਰੀ ਸੀ, ਉਹ ਬਹੁਤ ਹੀ ਨਵੀਆਂ ਨਵੀਆਂ ਇੱਕ ਗੱਲਾਂ ਕਰ ਰਹੇ ਆ ਵੀ ਇੱਥੇ ਤਾਂ ਹੋ ਸਕਦਾ ਕਿਸੇ ਦਾ ਹੱਥ ਹੈ, ਮਰਵਾਉਣਾ ਚਾਹੁੰਦੇ ਆ ਜਾਂ ਕੇਸ ਪਾਉਣਾ ਚਾਹੁੰਦੇ ਆ ਡਰੱਗ ਮਾਫੀਆ ਦਾ।
ਹੂੰ। ਹੂੰ। ਹਾਂਜੀ ਹਾਂਜੀ।
ਇਹ ਸਾਰੀਆਂ ਚੀਜ਼ਾਂ ਦੇ ਦੋਸ਼ ਲਾ ਰਹੇ ਆ ਪੰਜਾਬ ਸਰਕਾਰ ਤੇ। ਇਹ ਸਾਰੇ ਮਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਤਾਂ ਦੇਖੋ ਪ੍ਰਦੀਪ ਜੀ, ਮਸਲਾ ਇਹ ਆ ਕਿ ਜਦੋਂ ਤੁਸੀਂ ਸਵਾਲ ਕਰਦੇ ਹੋ ਨਾ,
ਜੀ,
ਉਹ ਜਿਹੜਾ ਸਵਾਲ ਆ ਉਹ ਇੱਕ ਇੱਕ ਸਵਾਲ ਜਿਹੜਾ ਉਹਦੇ ਦਸ ਦਸ ਜਵਾਬ ਦੇਣੇ ਪੈਂਦੇ ਆ, ਤਾਂ ਜਾ ਕੇ ਮੇਰੇ ਮਨ ਨੂੰ ਸੰਤੁਸ਼ਟੀ ਹੁੰਦੀ ਆ।
ਸੰਤੁਸ਼ਟ, ਠੀਕ ਹੈ।
ਕਿਉਂਕਿ ਇੱਕ ਗੱਲ ਪੁੱਛੀ ਤੇ ਇੱਕ ਦਾ ਹੀ ਜਵਾਬ ਦੇ ਦਿੱਤਾ ਨਾ, ਇਹਦੇ ਨਾਲ ਪੱਤਰਕਾਰੀ ਜਿਹੜੀ ਆ ਉਹ ਪੂਰੀ ਤਰ੍ਹਾਂ ਨਾਲ ਚਮਕਦੀ ਨਹੀਂ ਹੈਗੀ।
ਹੂੰ।
ਤੇ ਆਪਾਂ ਤਾਂ ਪੱਤਰਕਾਰੀ ਚਮਕਾਉਣ ਵਾਸਤੇ ਹੀ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹਾਂ।
ਬਿਲਕੁਲ।
ਤੇ ਜਿਹੜੇ ਲੀਡਰ ਆ ਇਹ ਲੋਕਾਂ 'ਚੋਂ ਆਪਣੇ ਆਪ ਨੂੰ ਪਾਪੂਲਰ ਕਰਨ ਵਾਸਤੇ ਜਾਂ ਚਮਕਾਉਣ ਵਾਸਤੇ ਅਕਸਰ ਇਹ ਜਿਹੜੀਆਂ ਬਿਆਨਬਾਜ਼ੀਆਂ ਨਾ, ਲੈ ਲਈ ਸਿਕਿਉਰਿਟੀ ਦੇਤੀ, ਸਿਕਿਉਰਿਟੀ ਵਾਪਸ ਕਰਤੀ ਕਰਤਾ ਹੈ,
ਹੂੰ। ਹੂੰ।
ਇਹ ਗਿਣੀ ਮਿਥੀ ਪੁਰਾਣੀ ਰਵਾਇਤ ਆ ਇਹ ਸਿਆਸੀ ਲੋਕਾਂ ਦੀ।
ਹੂੰ।
ਦੂਸਰੇ ਨੰਬਰ ਤੇ ਜਿਹੜੀ ਗੱਲ ਕਹਿੰਦੇ ਵੀ ਇਹਦੇ ਤੇ ਇਹ ਵੀ ਮੈਂ ਸੁਣਿਆ ਵੀ ਡਰੱਗ ਦੇ ਦੋਸ਼ ਲੱਗੇ ਸੀ।
ਬਿਲਕੁਲ ਜੀ।
ਪਹਿਲੇ ਸਵਾਲ ਤੇ ਵੀ ਚਰਚਾ ਕੀਤੀ, ਇਹਦੇ ਤੇ ਵੀ ਕਰਦੇ ਜਵਾਬ ਇਹਦੇ ਮੈਂ ਫਿਰ ਦੇਊਂ ਇਸ ਤੋਂ ਅੱਗੇ ਜਾ ਕੇ।
ਹੂੰ।
ਤੇ ਅੱਛਾ ਜੀ, ਕੇਜਰੀਵਾਲ ਨੇ ਇਹਦੇ ਤੇ ਕੇਸ ਕੀਤਾ ਸੀ, ਸਾਬਕਾ ਖਜ਼ਾਨਾ ਮੰਤਰੀ ਜਿਹੜੇ ਤੁਸੀਂ ਕਿਹਾ।
ਕੈਬਨਿਟ ਮੰਤਰੀ ਸੀ, ਹਾਂਜੀ।
ਹਾਂਜੀ, ਮਜੀਠੀਆ ਸਾਹਿਬ ਤੇ।
ਜੀ।
ਦੇਖੋ, ਪੰਜ ਸਾਲ ਕੰਮ ਕਰਨ ਲਈ ਬਹੁਤ ਵੀ ਹੁੰਦੇ ਤੇ ਕੁਝ ਵੀ ਨਹੀਂ।
ਹੂੰ।
ਉਹਨਾਂ ਦੀ ਸੋਚ ਸੀ, ਉਹਨਾਂ ਨੇ ਕਿਹਾ ਵੀ ਜੇ ਪੰਜ ਸਾਲ ਲੜਦਿਆਂ ਝਗੜਿਆਂ ਲੰਘਾ ਲਏ ਤੇ ਲੋਕਾਂ ਨੇ ਜਿਨ੍ਹਾਂ ਨੇ ਚੁਣਿਆ ਉਹਨਾਂ ਦਾ ਵਿਕਾਸ ਕਦੋਂ ਕਰਾਂਗੇ?
ਹੂੰ।
ਜੇਕਰ ਇਸ ਵਾਸਤੇ ਉਹਨੇ ਕਹੇ ਕਿ ਚਲੋ ਮਾਫੀ ਕਰ ਲਓ,
ਹੂੰ।
ਜੇ ਉਹ ਵਾਪਸ ਲੈ ਲਈ ਤਾਂ ਇਹਦੇ ਵਿੱਚ ਇਹ ਨਹੀਂ ਵੀ ਜਿਹੜਾ ਮਜੀਠੀਆ ਜਾਂ ਸਾਰੀ ਸ਼੍ਰੋਮਣੀ ਅਕਾਲੀ ਦਲ ਆ ਪਾਰਟੀ ਆ ਵੀ ਉਹ ਦੁੱਧ ਧੋਤੀ ਹੋ ਗਈ,
ਜੀ। ਹੂੰ।
ਵੀ ਉਹਨੇ ਕੋਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ ਕੀਤੀ, ਵੀ ਉਹਦੇ ਕੈਬਨਿਟ ਮੰਤਰੀ ਜਿਹੜੇ ਲੰਗਾਹ ਵਰਗੇ ਆ ਉਹਨਾਂ ਨੇ ਇਹਦੇ ਕੋਈ ਗਲਤ ਹਰਕਤਾਂ ਹੀ ਨਹੀਂ ਕੀਤੀਆਂ ਜਿਹੜੀਆਂ ਕੈਮਰਾ ਬੋਲਦਾ।
ਹੂੰ। ਹੂੰ। ਬਿਲਕੁਲ ਬਿਲਕੁਲ।
ਇਹ ਫਿਰ ਆ ਗਿਆ ਸਵਾਲ ਵਾਪਸ ਸਿਕਿਉਰਿਟੀ ਲੈਣ ਦਾ।
ਹੂੰ।
ਵਾਪਸ ਸਿਕਿਉਰਿਟੀ ਤਾਂ ਜੇ ਤੁਸੀਂ ਕੰਮ ਹੀ ਇੰਨੇ ਚੰਗੇ ਕਰਦੇ ਰਹਿੰਦੇ ਹੁੰਦੇ ਤੇ ਹੁਣ ਸਿਕਿਉਰਿਟੀ ਦੇ ਸਿਰ ਤੇ ਕਿੰਨਾ ਕੁ ਚਿਰ ਬੰਦਾ ਜੀ ਸਕਦਾ?
ਹੂੰ।
ਮੈਂ ਮਾਫ ਕਰਨਾ, ਮੂਸੇ ਵਾਲਾ ਸਾਹਿਬ ਕੋਲੇ ਆਪਣੀ ਸਿਕਿਉਰਿਟੀ ਵੀ ਸੀ ਕੁਛ, ਸਾਰਾ ਕੁਛ ਹੀ ਸੀ।
ਬਿਲਕੁਲ। ਹੂੰ।
ਅਖੀਰ ਦੀ ਬਾਕੀ ਉਹਨੂੰ ਵੀ ਇਸ ਰਸਤੇ ਜਾਣਾ ਪਿਆ ਜਿਹੜਾ ਕਿ ਉਹ ਅਸਲ ਦੇ ਵਿੱਚ ਉਹਦੇ ਗੀਤਾਂ ਦੇ ਵਿੱਚੋਂ ਜਿਹੜਾ ਝਲਕਦਾ ਸੀ, ਉਹਦੇ ਜਜ਼ਬਾਤ ਝਲਕਦੇ ਸੀ ਤੇ ਜਿਹੜੇ ਉਹਦੇ ਵਿਰੋਧੀ ਸੀਗੇ ਉਹਨਾਂ ਨੇ ਉਹ ਜਜ਼ਬਾਤਾਂ ਨੂੰ ਅਸਲੀ ਰੂਪ ਦੇ ਕੇ ਤੇ ਕਿੱਡਾ ਵੱਡਾ ਨੁਕਸਾਨ ਕੀਤਾ ਇੱਕ ਜਿਹੜੀ ਇੰਡਸਟਰੀ ਆ, ਕਲਾਕਾਰ ਆ, ਉੱਥੇ ਉਸ ਲਾਈਨ ਦੇ ਵਿੱਚ ਕਿੰਨਾ ਘਾਟਾ ਪਿਆ।
ਹੂੰ। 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 ਹੂੰ।
ਦੂਸਰੀ ਗੱਲ ਆ ਗਈ ਇਹ ਵੀ ਲੈ ਲਈ ਸਿਕਿਉਰਿਟੀ, ਦੇਤੀ ਸਿਕਿਉਰਿਟੀ।
ਹੂੰ।
ਅੱਛਾ, ਹੁਣ ਇੱਕ ਪਾਸੇ ਹੁਣ ਵੀ ਭਗਵੰਤ ਮਾਨ ਆ ਜਿਹੜਾ, ਸਿਕਿਉਰਿਟੀ ਤਾਂ ਓਨੀ ਕੀ ਆ ਜਿੰਨੀ ਪਹਿਲਾਂ ਸੀ, ਤੇ ਸਿਕਿਉਰਿਟੀ ਲੈਣ ਵਾਲੇ ਹੀ ਜ਼ਿਆਦਾ ਆ ਗਏ, ਹੁਣ ਉਹ ਦੇਵੇ ਕਿਹਨੂੰ ਕਿਹਨੂੰ?
ਹੂੰ। ਇਹ ਵੀ ਗੱਲ ਸਹੀ ਹੈ।
ਤੇ ਸਾਰੀ ਤਾਂ ਦਿੱਲੀ ਉੱਥੋਂ ਹਾਰ ਕੇ ਤੇ ਇੱਥੇ ਆ ਗਈ ਪੰਜਾਬ 'ਚ, ਤੇ ਹੁਣ ਜਿਹੜੇ ਉੱਥੋਂ ਹਾਰ ਕੇ ਆਏ ਨੇ ਉਹਨਾਂ ਨੂੰ ਵੀ ਸਿਕਿਉਰਿਟੀ ਚਾਹੀਦੀ ਆ।
ਸਹੀ ਗੱਲ ਹੈ। ਹੂੰ।
ਤੇ ਹੁਣ ਇਹ ਕਹਿੰਦੇ ਆ ਵੀ ਜਿਹੜੀ ਸੱਸ ਰਹਿ ਚੁੱਕੀ ਹੋਵੇ ਉਹ ਉਹਨੂੰ ਹੀ ਪਤਾ ਹੁੰਦਾ ਵੀ ਮੈਂ ਕਿਵੇਂ ਕਰਨਾ।
ਹੂੰ। ਹੂੰ।
ਹੁਣ ਇਹ ਇਹ ਭਾਲਦੇ ਅਗਲੀਆਂ ਗੱਲਾਂ, ਜੋ ਨਹੀਂ ਸਿਕਿਉਰਿਟੀ ਤੇ ਫਿਰ ਕਿੱਡੀ ਕੁ ਗੱਲ ਆ।
ਹੂੰ।
ਫਿਰ ਇਹਦੇ ਨਾਲ ਇਹ ਤਾਂ ਨਹੀਂ ਵੀ ਕੋਈ ਮਾਰ ਦੇਵੇ ਜਾਂ ਕੋਈ ਕੁਛ ਕਰ ਦੇਵੇ, ਕਿਸੇ ਦਾ ਕਿਸੇ ਨੇ ਕੀ ਵਿਗਾੜਿਆ ਯਾਰ, ਕੋਈ ਕਿਸੇ ਨੂੰ ਕੋਈ ਨਹੀਂ ਮਾਰਦਾ।
ਹੂੰ।
ਇਹ ਸਿਰਫ ਜਿਹੜੇ ਹੈਗੇ ਆ ਲੀਡਰੀਆਂ ਚਮਕਾਉਣ ਦਾ ਇੱਕ ਡਰਾਮਾ ਰਚਦੇ ਆ।
ਹੂੰ। ਹੂੰ।
ਦੂਸਰੇ ਨੰਬਰ ਤੇ ਅੱਛਾ, ਜਦੋਂ ਜੌੜੇ ਨੇ ਹਮਲਾ ਕੀਤਾ ਹੈ, ਸੇਵਾ ਕਰ ਰਿਹਾ ਸੀ, ਚਲੋ ਉਹ ਵੱਖਰਾ ਵਿਸ਼ਾ, ਲੱਗੀ ਕਰਨੀ ਚਾਹੀਦੀ ਸੀ ਜਾਂ ਨਹੀਂ ਕਰਨੀ, ਠੀਕ ਆ, ਉਹ ਨਹੀਂ ਅਸੀਂ ਛੇੜਦੇ ਟੌਪਿਕ।
ਹੂੰ। ਹੂੰ। ਹੂੰ।
ਅੱਛਾ, ਤੇ ਫਿਰ ਤੇਰੇ ਤੇ ਵੀ ਤੇਰੇ ਵੀ ਖਤਰਾ ਹੀ ਸੀ, ਤੈਨੂੰ ਕੌਣ ਮਰਵਾਉਣਾ ਚਾਹੁੰਦਾ ਸੀ? ਜਦੋਂ ਤੁਸੀਂ ਕੰਮ ਹੀ ਮਰਨ ਵਾਲੇ ਕਰਦੇ ਹੋ, ਕੋਈ ਵੀ ਮਾਰ ਸਕਦਾ, ਸਿਕਿਉਰਿਟੀ ਵਾਲਾ ਹੀ ਤੁਹਾਨੂੰ ਮਾਰ ਦੂਗਾ।
ਬਿਲਕੁਲ ਬਿਲਕੁਲ। ਹੂੰ।
ਪਹਿਲੇ ਨੰਬਰ ਤੇ ਵੀ ਦੇਸ਼ ਦੀ ਪ੍ਰਧਾਨ ਮੰਤਰੀ ਸੀ, ਜੇ ਕੋਈ ਉਹਨਾਂ ਨੂੰ ਗਲਤ ਲੱਗਿਆ, ਉਹਦੇ ਸਿਕਿਉਰਿਟੀ ਗਾਰਡ ਹੀ ਸੀ ਨਾ ਜਿਨ੍ਹਾਂ ਨੇ ਕਦਮ ਚੁੱਕਿਆ ਖੌਫਨਾਕ।
ਹੂੰ ਬਿਲਕੁਲ, ਹਾਂਜੀ।
ਜੇਕਰ ਉੱਨੀ ਸੌ ਚੁਰਾਸੀ ਨੂੰ ਲੈ ਕੇ ਚੱਲੀਏ ਤਾਂ ਜੇਕਰ ਕੋਈ ਬੇਅੰਤ ਸਿੰਘ ਸੀ ਸਰਕਾਰ ਸੀ ਤੇ ਉਹ ਵੀ ਸੁਣਨ 'ਚ ਹੀ ਆਉਂਦਾ, ਸਭ ਨੇ ਦੇਖਿਆ ਹੈ ਵੀ ਉਹ ਜਿਹੜੇ ਵਿੱਚ ਨਾਲ ਮੁਲਾਜ਼ਮ ਸੀਗੇ, ਉਹ ਵੀ ਉਹਨਾਂ ਨੇ ਇਹ ਕਦਮ ਚੁੱਕਿਆ ਤੇ ਤੁਸੀਂ ਇਹਨਾਂ ਚੀਜ਼ਾਂ ਤੋਂ ਮਹਿਸੂਸ ਕਰਕੇ ਸਿਕਿਉਰਿਟੀ ਲੈ ਕੇ ਆਪਣੇ ਆਪ ਨੂੰ ਇਹ ਨਾ ਸਮਝੋ ਵੀ ਸਾਡੀ ਬਹੁਤ ਵੱਡੀ ਜ਼ਿੰਦਗੀ ਵੀ ਰਾਵਣ ਵਾਂਗੂ ਨਾ ਅਸੀਂ ਦਿਨੇ ਮਰੀਏ, ਨਾ ਰਾਤ ਮਰੀਏ, ਨਾ ਇੱਧਰ ਮਰੀਏ, ਨਾ ਇੱਧਰ ਮਰੀਏ।
ਹੂੰ ਹੂੰ ਚੁੱਕਿਆ, ਹਾਂਜੀ। ਹੂੰ
ਤੇ ਅਜਿਹੀਆਂ ਚੀਜ਼ਾਂ ਨਾਲ ਹੁਣ ਲੋਕਾਂ ਨੇ ਤੁਹਾਡੇ ਵੱਲ ਖਿੱਚੇ ਨਹੀਂ ਜਾਣਾ।
ਹੂੰ
ਇਹ ਲੋਕ ਜਿਹੜੇ ਆ ਨਾ ਹੁਣ ਜਾਗਰੂਕ ਹੋ ਗਏ ਆ, ਇਹਨਾਂ ਚੀਜ਼ਾਂ ਨਾਲ ਖਿੱਚ ਨਹੀਂ ਬਣਦੀ ਤੁਹਾਡੀ। ਇਸ ਕਰਕੇ ਇਹਦੇ ਜਿਹੜੇ ਸ਼ਬਦ ਆ ਨਾ ਉਹ ਘੱਟ ਬੋਲਣ ਤੋਂ ਇਲਾਵਾ ਹੋਰ ਪਾਸੇ ਨੂੰ ਸੋਚ ਲੈ ਕੇ ਜਾਣੀ ਚਾਹੀਦੀ ਆ। ਤੇ ਮਜੀਠੀਏ ਨੂੰ ਕੋਈ ਖਤਰਾ ਨਹੀਂ ਹੈਗਾ ਤੇ ਨਾ ਹੀ ਕਿਸੇ ਨੂੰ ਕੁਝ ਹੋਵੇ। ਹੁਣ ਜੇਕਰ ਮਜੀਠੀਏ ਨੂੰ ਬਚਾਉਂਦਾ ਤਾਂ ਉਹ ਦਿੱਲੀ ਮਾਰ ਦਿੱਲੀ ਵਾਲੇ ਮਰਦੇ ਆ, ਸਿਸੋਦੀਏ ਵਿਸ਼ੋਧੀਏ ਹੁਣੀ ਪਤਾ ਹੀ ਨਹੀਂ ਕੌਣ ਹੈ। ਤੇ ਉਹਨੂੰ ਭਗਵੰਤ ਮਾਨ ਸਿਕਿਉਰਿਟੀ ਦੇਵੇ ਕਿਹਨੂੰ ਕਿਹਨੂੰ?
ਸਤਨਾਮ ਜੀ, ਹੁਣ ਮੈਨੂੰ ਇਹ ਲੱਗਦਾ ਹੈ ਜਿਹੜੀ ਮਜੀਠੀਆ ਸਾਹਿਬ ਤੋਂ ਸਿਕਿਉਰਿਟੀ ਵਾਪਸ ਲਈ ਹੈ, ਜਿਹੜੇ ਸਿਕਿਉਰਿਟੀ
ਹੂੰ ਹਾਂਜੀ ਜੀ
ਕਿਉਂ ਲਈ ਹੈ, ਕੁਛ ਇਹ ਵੀ ਸੰਕੇਤ ਮਿਲਦੇ ਆ, ਜਿਵੇਂ ਸੁਖਬੀਰ ਬਾਦਲ ਜੀ ਕਹਿ ਰਹੇ ਆ ਵੀ ਇਹ ਮਰਵਾਉਣਾ ਚਾਹੁੰਦੇ ਆ, ਡਰੱਗ ਮਾਫੀਆ ਦਾ ਕੇਸ ਪਾਉਣਾ ਚਾਹੁੰਦੇ ਆ।
ਹੂੰ
ਉਹਨਾਂ ਦਾ ਪੁਆਇੰਟ ਵੀ ਆਪਦੀ ਜਗ੍ਹਾ ਸਹੀ ਹੈ, ਪਰ ਜਿੱਥੋਂ ਤੱਕ ਇਹ ਵੀ ਲੱਗਦਾ ਹੈ ਕਿ ਮਨੀਸ਼ ਸਿਸੋਦੀਆ ਜਿਹੜੇ ਉਪ ਮੁੱਖ ਮੰਤਰੀ ਸੀ ਦਿੱਲੀ ਦੇ, ਉਹ ਵੀ ਪੰਜਾਬ ਦੇ ਆਣ ਕੇ ਰਾਜਬਾਗ ਉਹਨਾਂ ਨੇ ਸੰਭਾਲ ਲਿਆ।
ਹੂੰ ਹੂੰ ਹਾਂਜੀ ਹਾਂਜੀ
ਉਹਨਾਂ ਦੇ ਨਾਲ ਨਾਲ ਸਤਿੰਦਰ ਜੈਨ ਐਮਐਲਏ ਸੀਗੇ ਉੱਥੋਂ ਦੇ, ਉਹ ਕੈਬਨਿਟ ਮੰਤਰੀ ਵੀ ਸੀ ਦਿੱਲੀ ਦੇ, ਉਹ ਵੀ ਇੱਧਰ ਆ ਗਏ ਆ।
ਹਾਂਜੀ ਹਾਂਜੀ ਹੂੰ।
ਮੈਨੂੰ ਤਾਂ ਕੁਝ ਇਹ ਲੱਗਦਾ ਹੈ ਵੀ ਜਿਵੇਂ ਭਗਵੰਤ ਮਾਨ ਜੀ ਨੇ ਸਿਕਿਉਰਿਟੀ ਉਹ ਵਾਪਸ ਲਈ ਹੈ, ਜੈਡ ਸਿਕਿਉਰਿਟੀ, ਉਹ ਉਹਨਾਂ ਤੋਂ ਵਾਪਸ ਲੈ ਕੇ ਆਪਦੇ ਚਹੇਤਿਆਂ ਨੂੰ ਸਿਕਿਉਰਿਟੀ ਦੇਣਗੇ।
ਹੂੰ
ਮੈਨੂੰ ਤਾਂ ਆਹ ਲੱਗਦਾ। ਇਹਦੇ ਬਾਰੇ ਤੁਹਾਡੀ ਕੀ ਰਾਏ ਆ?
ਉਹ ਤਾਂ ਮੈਂ ਪਹਿਲਾਂ ਹੀ ਖੁਲਾਸਾ ਕਰਤਾ ਵੀ ਹੁਣ ਦਿੱਲੀ ਵਾਲਿਆਂ ਨੂੰ ਦਿੱਲੀ ਵਾਲਿਆਂ ਨੂੰ ਸਿਕਿਉਰਿਟੀ ਦੇਵੇ ਭਗਵੰਤ ਮਾਨ ਕਿ ਹੋਰ ਇਹਨਾਂ ਚੱਲੇ ਕਾਰਤੂਸਾਂ ਨੂੰ ਦੇਵੇ?
ਦੇਣਾ ਚਾਹੁੰਦੇ ਤਾਂ ਹੈਗੇ ਆ। ਹੂੰ
ਸਿਕਿਉਰਿਟੀ ਉਹੀ ਆ, ਲੈਣ ਵਾਲੇ ਜ਼ਿਆਦੇ ਹੋਈ ਜਾਂਦੇ ਆ ਨਾ।
ਜ਼ਿਆਦੇ ਆ। ਹੂੰ
ਮੈਂ ਤਾਂ ਪਹਿਲਾਂ ਹੀ ਇਹ ਚੀਜ਼ ਦਾ ਜ਼ਿਕਰ ਕਰ ਦਿੱਤਾ ਹੈ।
ਵੈਸੇ ਸਹੀ ਤਾਂ ਇਹੀ ਬਣਦਾ ਨਾ, ਪੰਜਾਬ ਦੀ ਸਿਕਿਉਰਿਟੀ ਪੰਜਾਬ ਦੇ ਐਮਐਲਏ ਐਮਪੀਆਂ ਤੇ ਹੀ ਲੱਗੇ, ਚਾਹੇ ਉਹ ਸਾਬਕਾ ਹੈ ਚਾਹੇ ਮੌਜੂਦਾ ਹੈ, ਕਿਉਂਕਿ ਦਿੱਲੀ ਵਾਲਿਆਂ ਤਾਂ ਨਹੀਂ ਨਾ ਲੱਗਣੀ ਚਾਹੀਦੀ। ਇਹਦੇ ਬਾਰੇ ਦੱਸੋ ਕਿ ਐਵੇਂ ਕੀ ਖਿਆਲ ਹੈ?
ਦੇਖੋ, ਦਿੱਲੀ ਵਾਲਿਆਂ ਤੇ ਨਹੀਂ ਲੱਗਣੀ, ਹੋਰ ਫਿਰ ਮੇਰੇ ਤੇ ਥੋੜੀ ਲਾ ਦੇਣਗੇ ਉਹ। ਸੁਣਾਉਂਦੇ ਹੁੰਦੇ ਸੀ, ਅੰਨਾ ਵੰਡੇ ਸ਼ੀਰਨੀਆਂ ਮੁੜ ਮੁੜ ਆਪਣਿਆਂ ਨੂੰ ਦੇ।
ਆਪਣੇ
ਸਿਆਸਤ ਤੇ ਤਾਕਤ ਕੀ ਹੋਈ ਜੇ ਵਰਤੋਂ ਹੀ ਨਾ ਕੀਤੀ ਤਾਂ?
ਹੂੰ
ਅਕਾਲੀ ਦਲ ਵੇਲੇ ਕੀ ਬਣਦਾ ਰਿਹਾ, ਕਾਂਗਰਸ ਵੇਲੇ ਕੀ ਬਣਦਾ ਰਿਹਾ, ਸਾਰੇ ਜਿਹੜੇ ਜਿਹੜੇ ਸਮੇਂ ਤੇ ਸੀ ਨਾ।
ਹੂੰ ਹੂੰ।
ਘੱਟ ਇਹਨਾਂ ਕਿਸੇ ਨੇ ਵੀ ਨਹੀਂ ਗੀ ਕੀਤੀ। ਇਹ ਤਾਂ ਵਧੀਆ ਹੈ ਵੀ ਹੁਣ ਅੱਗੇ ਆਪਾਂ ਗੱਲ ਕਰਦੇ ਹੁੰਦੇ ਆ ਨਾ ਵੀ ਜੇ ਤਾਂ ਕਿਤੇ ਆ ਆਉਂਦਾ ਹੁੰਦਾ ਹੈ ਨਾ ਸਾਡਾ ਗਾਣਾ ਅੱਗੇ, ਫਿਰ ਗਾਣਾ ਮੈਨੂੰ ਬਹੁਤ ਯਾਦ ਆਉਂਦਾ, ਕਿਉਂਕਿ ਗਾਣਾ ਸਾਡੀ ਇੱਕ ਰ- ਰਵਾਇਤ ਆ।
ਸਾਰੇ ਇੱਕ ਤੋਂ ਇੱਕ ਵੱਧ। ਹੂੰ ਹੂੰ
ਆ ਤੀਜਾ ਫਾਨਾ ਨਾ ਨਾ ਅੜਦਾ ਭਗਵੰਤ ਮਾਨ ਦਾ, ਤੇ ਅਕਾਲੀ ਕਾਂਗਰਸੀ ਤਾਂ ਇੱਕ ਦੂਜੇ ਨੂੰ ਆਂਦੇ ਹੀ ਨਹੀਂ ਸੀ।
ਹੂੰ
ਇੱਕ ਮਦਦ ਦੀ ਲੋੜ ਤਾਂ ਭੇਡਾਂ ਬੱਕਰੀਆਂ ਵਾਲਿਆਂ ਨੂੰ ਗਨਮੈਨ ਦੇ ਦਿੱਤੇ ਸੀ, ਚੜ੍ਹ ਜਾਓ ਜੀ।
ਲੈ ਲਓ।
ਉੱਥੇ ਕਿਹੜਾ ਵੀ ਬਾਹਰ ਕੋਈ ਉਹ ਮਾਰੇ ਨਾ ਦਬਕਾ ਨਾ ਮਾਰੇ ਬੱਕਰੀਆਂ ਚਾਰਦੇ ਬੰਦੇ ਨੂੰ ਗਨਮੈਨ ਲਾ ਤੇ ਚੱਕ।
ਹੂੰ
ਤੇ ਜੇ ਗਨਮੈਨ ਉਹੀ ਜੇ ਹੁਣ ਤੀਜਾ ਆਣ ਕੇ ਉਹ ਉਸ ਜਗ੍ਹਾ ਤੇ ਬਹਿ ਗਿਆ, ਤੇ ਹੁਣ ਲਾਲਾ ਲਾਲਾ ਕਰਨ ਦੀ ਕੀ ਫਾਇਦਾ? ਤੇ ਫਿਰ ਕਿੰਨੀ ਦੁਨੀਆ ਮਰੀ ਜਾਂਦੀ ਆ, ਜੇ ਲੀਡਰ ਕੋਈ ਮਰ ਜਾਊਗਾ ਤੇ ਕੀ ਘਾਟਾ ਪੈਣ ਲੱਗਿਆ ਯਾਰ? ਕਿਸੇ ਨੂੰ ਮੌਕਾ ਹੋਰ ਦਿੱਤਾ ਜਾਣਾ ਚਾਹੀਦਾ।
ਅੱਛਾ ਜੀ, ਜਿਵੇਂ ਸੁਖਬੀਰ ਬਾਦਲ ਜੀ ਹੁਣ ਸਵਾਲ ਚੁੱਕ ਰਹੇ ਆ, ਦੋਸ਼ ਲਾ ਰਹੇ ਆ ਭਗਵੰਤ ਮਾਨ ਤੇ, ਔਰ ਨਾਲ ਨਾਲ ਇਹ ਵੀ ਕਹਿ ਰਹੇ ਆ ਵੀ ਕੇਜਰੀਵਾਲ ਸਾਹਿਬ ਨੇ ਅੱਗੇ ਮਾਫੀ ਮੰਗੀ ਹੈ ਮਜੀਠੀਆ ਸਾਹਿਬ ਤੋਂ, ਕਿ ਹੁਣ ਵੀ ਸਿਕਿਉਰਿਟੀ ਵਾਪਸ ਲੈਣ ਕਰਕੇ ਫਿਰ ਇਹਨਾਂ ਨੂੰ ਦੁਬਾਰਾ ਯੂ ਟਰਨ ਲੈਣੀ ਪਏਗੀ?
ਹੂੰ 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 ਹਾਂਜੀ, ਹੂੰ ਹੂੰ
ਕਿਉਂਕਿ ਅਕਸਰ ਹੀ ਨਾ ਮਾਨ ਸਰਕਾਰ ਦਾ ਇਹ ਤਿੰਨਾਂ ਸਾਲਾਂ ਦੇ ਵਿੱਚ ਇਹ ਦੇਖਿਆ ਵੀ ਯੂ ਟਰਨ ਬਹੁਤ ਜਲਦੀ ਲੈ ਲੈਂਦੇ, ਕਿ ਇੱਧਰ ਵੀ ਯੂ ਟਰਨ ਲੈ ਲੈਣਗੇ, ਵਾਪਸ ਮੁੜਨਾ ਪਏਗਾ ਵੀ ਸਿਕਿਉਰਿਟੀ ਵਾਪਸ ਦੇ ਦਈਏ ਮਜੀਠੀਆ ਜੀ ਨੂੰ? ਕਿ ਯੂ ਟਰਨ ਲੈ ਸਕਦੇ ਆ ਕਿ ਨਹੀਂ? ਕੀ ਆਈਡੀਆ ਤੁਹਾਡਾ?
ਉਹ ਯੂ ਟਰਨ ਤੇ ਯੂ ਟਰਨ ਤਾਂ ਅਸੀਂ ਤਾਂ ਹੈਗੇ ਜੱਟ ਪੱਤਰਕਾਰ ਆ, ਸਾਨੂੰ ਤਾਂ ਨਹੀਂ ਪਤਾ ਹੈਗਾ ਇਹਨਾਂ ਸਾਰੀਆਂ ਗੱਲਾਂ ਦਾ।
ਹੂੰ
ਪਰ ਇੱਕ ਗੱਲ ਮੈਂ ਤੁਹਾਨੂੰ ਦੱਸਤੀ ਆ ਵੀ ਜਿੰਨੀ ਨਰਮਾਈ ਨਾਲ ਭਗਵੰਤ ਮਾਨ ਤੇ ਭਗਵੰਤ ਮਾਨ ਦਾ ਕਾਫਲਾ ਚੱਲਦਾ ਸੀ ਨਾ, ਪੈ ਲੈ ਕੇ ਨਾ ਕੋਈ ਸਾਰੀਆਂ ਜਥੇਬੰਦੀਆਂ ਦੇ ਧਰਨਾਕਾਰੀਆਂ ਨੇ ਇੰਨਾ ਗਰਮ ਕਰਤਾ, ਮਜੀਠੀਆ ਛੱਡ ਕੇ ਮਜੀਠੇ ਦੇ ਜਿਹਦੀ ਮਰਜ਼ੀ ਵਾਪਸ ਲਈ ਜਾਵੇ, ਪਰ ਹੁਣ ਇਹ ਕਿਸੇ ਅੱਗੇ ਝੁਕਦਾ ਨਹੀਂ, ਰੱਖੂਗਾ ਕਿੱਲੀ ਨੱਪ ਕੇ ਹੀ।
ਹੂੰ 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 ਹੂੰ
ਯੂ ਟਰਨ ਟੁਰਨ ਨਹੀਂ ਹੁਣ ਆਉਂਦੀ ਮਜੀਠੀਆ ਸਾਹਿਬ ਨੂੰ, ਗਨਮੈਨ ਨਹੀਂ ਹੁਣ ਮਿਲਣੇ।
ਉਹ ਤਾਂ ਤੁਸੀਂ ਅੱਗੇ ਵੀ ਕਿਹਾ ਸੀ ਵੀ ਕਾਲੀ ਐਨਕ 'ਚ ਦਿਸਣ ਵਾਲਾ ਲੱਗ ਗਿਆ।
ਕਾਲੀ ਐਨਕ ਲਾਈ ਜਦੋਂ ਦੀ ਦਿੱਤਾ ਇਹਨੂੰ ਵਾਧਾ, ਇਸ ਕਰਕੇ ਹੁਣ ਇਹਨੂੰ ਮਜੀਠੀਆ ਨਹੀਂ ਦੇਖਦਾ, ਆਮ ਬੰਦਾ ਦੇਖਦਾ, ਕੈਬਨਿਟ ਮੰਤਰੀ ਨਹੀਂ ਹੈਗਾ ਹੁਣ। ਤੇ ਹੁਣ ਨਾ ਰੌਲਾ ਪਾਉਣ, ਹੁਣ ਚੁੱਪ ਕਰਕੇ ਨਾ ਬਹਿ ਜਾਣ ਆਰਾਮ ਨਾਲ, ਕਿਉਂਕਿ ਪੈਨਸ਼ਨ ਪੈਨਸ਼ਨ ਲਈ ਜਾਣ, ਕਿਉਂਕਿ ਜਿਹੜੇ ਗੁਰੂ ਘਰਾਂ ਦੀ ਸ਼ਰਨ ਲੈ ਕੇ ਲੋਕਾਂ ਤੇ ਜਾਲ ਵਿਛਾਉਣਾ ਚਾਹੁੰਦੇ ਆ, ਹੁਣ ਗੁਰੂ ਘਰ 'ਚ ਵੀ ਇਹ ਸੁਰੱਖਿਅਤ ਨਹੀਂ ਹੈਗੇ।
ਹੁਣ ਤਾਂ ਆਪਦੀ ਪੈਨਸ਼ਨ ਲਈ ਜਾਣ ਤੇ ਖਾਈ ਜਾਣ ਬਸ। ਹੂੰ ਨਹੀਂ ਹੈਗੇ ਬਿਲਕੁਲ।
ਜਦੋਂ ਇਹਨਾਂ ਤੇ ਹਮਲਾ ਕੀਤਾ, ਬਹੁਤ ਮਾੜੀ ਗੱਲ ਹੈ, ਨਹੀਂ ਚਾਹੀਦਾ ਬੰਦੇ ਨੂੰ, ਜਿੰਨੀ ਪ੍ਰਮਾਤਮਾ ਨੇ ਆਯੂ ਦਿੱਤੀ ਉਹਨੂੰ ਜਿਊਣ ਦੇਣੀ ਚਾਹੀਦੀ ਆ।
ਹੂੰ
ਪਰ ਜਿਹੜੇ ਜਜ਼ਬਾਤ ਆ ਉਹਨਾਂ ਤੇ ਜਦੋਂ ਨਹੀਂ ਕੰਟਰੋਲ ਹੁੰਦਾ ਅਗਲਾ ਵੀ ਫਿਰ ਜੋ ਮਰਜ਼ੀ ਕਰਦਾ, ਜੇ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਦੀ ਆ ਤਾਂ। ਇਸ ਕਰਕੇ ਨਾ ਇਹ ਮਾੜੇ ਕੰਮ ਵੀ ਨਾ ਕਰੋ ਤੇ ਨਾ ਨਾ ਤੁਸੀਂ ਜੈਡ ਸਿਕਿਉਰਟੀਆਂ ਮੰਗੋ।
ਸਿਕਿਉਰਟੀਆਂ ਦੀ ਲੋੜ ਪਵੇ। ਹਾਂਜੀ।
ਹੁਣ ਹੁਣ ਜਿਹੜੇ ਆਮ ਤੁਰੇ ਫਿਰਦੇ ਉਹ ਉਹ ਸਿਕਿਉਰਿਟੀ, ਹੁਣ ਤੁਸੀਂ ਦੇਖੋ ਸਭ ਤੋਂ ਪੁਰਾਣੀ ਪਾਰਟੀ ਆ ਉਹ ਹੈਗੀ ਆ ਜੀ ਹਾਥੀ ਵਾਲੇ ਆ ਜੀ, ਪੰਜਾਬ 'ਚ ਹੈ ਨਹੀਂ ਗੇ, ਲਾਲਟੈਨ ਲਾਲਟੈਨ ਵਾਲੀ ਲਾਲਟੈਨ ਵਾਲੇ।
ਹੂੰ ਹੂੰ ਬਹੁਜਨ ਸਮਾਜ ਪਾਰਟੀ। ਹੂੰ ਹੂੰ
ਅੱਛਾ, ਲਾਲਟੈਨ ਵਾਲਿਆਂ ਨੂੰ ਕਿੰਨੇ ਗਨਮੈਨ ਦਿੱਤੇ ਆ ਫਿਰਦੇ, ਜਦੋਂ ਨਾ ਉਹ ਵਿਚਾਰੇ ਮਾੜਾ ਕੰਮ ਕਰਨ ਜੋਗੇ, ਨਾ ਉਹਨਾਂ ਤੋਂ ਹੋਇਆ, ਨਾ ਉਹਨਾਂ ਨੇ ਕੀਤਾ।
ਹੂੰ
ਜੇ ਮਾੜਾ ਕੰਮ ਕਰਨ ਜੋਗੇ ਹੋਏ, ਮਾੜੇ ਕੰਮ ਕਰਦੇ ਰਹੇ, ਸਿਕਿਉਰਟੀਆਂ ਦਾ ਆਸਰਾ ਲਈ ਗਏ। ਹੁਣ ਸਿਕਿਉਰਟੀ ਲੋਕਾਂ ਦੀ ਤਨਖਾਹ ਤੇ ਪਲਦੀ ਆ ਤੇ ਸਾਰੀ ਉਮਰ ਮਜੀਠੀਏ ਦੇ ਨਾਂ ਥੋੜ੍ਹੀ ਲੱਗੀ ਆ ਵੀ ਸੁਖਬੀਰ ਬਾਦਲ ਦੇ ਨਾਂ ਤੇ ਸਿਕਿਉਰਟੀ ਜਿਹੜੀ ਚੱਕ ਕੇ ਤੇ ਮਜੀਠੀਏ ਦੇ ਮਗਰ ਵੀਹ ਗਨਮੈਨ ਦਿੱਤੇ ਜਾਣ, ਇਹ ਗਲਤ ਗੱਲ ਆ।
ਹੂੰ।
ਪਬਲਿਕ ਦਾ ਪੈਸਾ ਅਸੀਂ ਤਾਂ ਕਹਿੰਦੇ ਨਾ ਤਾਂ ਝਾੜੂ ਵਾਲੇ ਦੀ ਅਤੇ ਨਾ ਜਿਹੜੀਆਂ ਵੀ ਸਿਆਸੀ ਪਾਰਟੀਆਂ, ਇਹ ਕਿਸੇ ਨੂੰ ਵੀ ਇਹ ਸਿਕਿਉਰਿਟੀ ਨਹੀਂ ਦੇਣੀ ਚਾਹੀਦੀ।
ਹੂੰ।
ਇਹ ਡਰ ਕੇ ਚੱਜ ਦੇ ਕੰਮ ਕਰਨ ਅਤੇ ਫਿਰ ਲੋਕਾਂ 'ਚ ਆਉਣ।
ਹੂੰ।
ਅਤੇ ਸਿਕਿਉਰਿਟੀ ਜਿਹੜੀ ਹੈ ਇਹ ਤਾਂ ਐਵੇਂ ਜੇ ਮਾੜੇ ਕੰਮ ਹੀ ਨਾ ਕਰੋ, ਸਿਕਿਉਰਿਟੀ ਦੀ ਆੜ 'ਚ ਗਲਤ ਕੰਮ ਕਰ ਕਰ ਲੈਂਦੇ, ਮੁੜ ਕੇ ਫਿਰ ਸਿਕਿਉਰਟੀਆਂ ਭਾਲਦੇ ਆ।
ਸਿਕਿਉਰਿਟੀ ਲੋੜ। ਹੂੰ।
ਅੱਛਾ, ਇਹੀ ਹਾਲ ਹੁਣ ਜਦੋਂ ਕਿਸਾਨਾਂ ਦਾ ਰੇੜਕਾ ਪੈ ਗਿਆ, ਬੀਜੇਪੀ ਨਾਲ ਕਿੰਨਾ ਚੱਕਰ ਚੱਲਿਆ ਚੋਣਾਂ ਦੇ ਵਿੱਚ, ਨੱਥੂ ਕੌਰ ਲਾਲਾ ਲਾਲਾ ਵਿਰੋਧ ਹੋਇਆ ਪੰਜਾਬ 'ਚ ਸਾਰੇ, ਪੈਰ ਨਹੀਂ ਲੱਗਣ ਦਿੱਤੇ।
ਹੂੰ। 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 ਹੂੰ।
ਠੀਕ ਆ ਜੀ। ਹੁਣ ਜੇਕਰ ਭਗਵੰਤ ਮਾਨ ਮਜੀਠੀਏ ਵਿਚਾਰੇ ਗਰੀਬ ਦੀ,
ਬਾਹਲਾ ਹੀ ਗਰੀਬ ਹੈ ਮੈਨੂੰ ਤਾਂ ਲੱਗਦਾ।
ਗਰੀਬ ਜੇ ਗਰੀਬ ਦੀ ਸਿਕਿਉਰਿਟੀ ਖੋਹ ਹੀ ਲਈ ਤੇ ਫਿਰ ਹੁਣ ਜਿੱਤਣ ਥੋੜ੍ਹੀ ਲੱਗਿਆ।
ਹਾਂ। ਹਾਂ,
ਜਦੋਂ ਹਾਰਨਾ ਹੀ ਆ ਫਿਰ ਉਹਨੂੰ ਸਿਕਿਉਰਿਟੀ ਵਾਪਸ ਕਰ ਦੇ।
ਕਰ ਦੇਣੀ ਚਾਹੀਦੀ ਹੈ ਆਪ ਹੀ।
ਜਦੋਂ ਉਹ ਮਾਫੀ ਮੰਗ ਗਿਆ, ਇਹ ਵੀ ਕਹਦੇ ਵੀ ਮੈਨੂੰ ਦੇ ਦੇ।
ਹਾਂ।
ਪਹਿਲਾਂ ਡਰ ਜਾਂਦਾ ਸੀ ਇਹ ਵੀ, ਹੁਣ ਨਹੀਂ ਡਰਦਾ।
ਹੂੰ।
ਹੁਣ ਤਾਂ ਜਦੋਂ ਦੇ ਤਹਿਸੀਲਦਾਰ ਚੱਕੇ ਆ, ਉਦੋਂ ਬਾਅਦ ਤਾਂ ਚੱਕ ਲੋ ਚੱਕ ਲੋ ਵਾਲਾ ਹੀ ਆ ਕੰਮ ਇਹਦਾ।
ਹੁਣ ਡਰਦਾ।
ਹੁਣ ਹੁਣ ਤਾਂ ਇਹਨੂੰ ਪੈਣ ਦਾ ਕੋਈ ਫਾਇਦਾ ਨਹੀਂ। ਇਹ ਕਿਤੇ ਸੁਖਬੀਰ ਵੀ ਨਾ ਖਵਾ ਪਵੇ, ਪਾਸੇ ਰਵੇ, ਸਾਈਡ ਤੇ ਰਵੇ, ਉਹ ਵੀ ਨਾ ਖਵਾ ਲਵੇ ਕਿਤੇ।
ਹਾਂ, ਉਹ ਉਹ ਚੁੱਪ ਕਰ ਜੇ। ਬਹੁਤ ਬਹੁਤ ਮਿਹਰਬਾਨੀ ਸਤਨਾਮ ਜੀ ਤਮਾਮ ਸਾਰੀ ਜਾਣਕਾਰੀ ਵਾਸਤੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ।